ਦੇਖੋ, ਬਹੁਤ ਹੀ ਨਪਾਕ ਇਰਾਦੇ ਵਾਲੇ ਲੋਕ ਜਿਹੜੇ ਪੰਜਾਬ ਨੂੰ ਚੰਗਾ ਨਹੀਂ ਸਮਝਦੇ, ਜਿਹੜੇ ਪੰਜਾਬ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ, ਉਹ ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀਆਂ ਭਾਵਨਾ ਦੇ ਨਾਲ ਖਿਲਵਾੜ ਕਰ ਰਹੇ ਨੇ। ਕਿਤੇ ਕਈ ਵਾਰ ਗੁਰੂ ਘਰਾਂ ਨੂੰ ਵੀ ਉਡਾਉਣ ਦੀਆਂ ਧਮਕੀਆਂ ਦੇ ਰਹੇ ਨੇ। ਸੋ ਇਹ ਲੋਕ ਮੈਂ ਮੰਨਦਾ ਕਿ ਮਨੁੱਖ ਨਹੀਂ ਹੈਗੇ, ਕਿਉਂਕਿ ਮਨੁੱਖਤਾ ਦੀ ਕਦਰ ਉਹਨੂੰ ਹੀ ਹੁੰਦੀ ਹੈ ਜਿਹੜਾ ਬੰਦਾ ਉਹਦੇ 'ਚ ਜਨਮ ਲਵੇ। ਸੋ ਇਹ ਲੋਕ ਮਾੜੀ ਬਿਰਤੀ ਦੀ ਸੋਚ ਦੇ ਮਾਲਕ ਨੇ, ਮੈਂ ਉਹਦੀ ਨਿੰਦਿਆ ਕਰਦਾ। ਮੈਂ ਕਿ ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ ਆ, ਉਹ ਉਹਨਾਂ ਦੇ ਉੱਤੇ ਸਰਕਾਰ ਕਮਜ਼ੋਰ ਹੈ। ਸਰਕਾਰ ਕਮਜ਼ੋਰ ਹੋਣ ਕਰਕੇ ਕਾਨੂੰਨ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਹੋ ਰਿਹਾ। ਲੋਕਾਂ ਨੇ ਕਾਨੂੰਨ ਆਪਣੇ ਹੱਥ 'ਚ ਲੈ ਲਿਆ ਹੈ।
ਮੋਹਾਲੀ Fortis ਹਸਪੀਟਲ ਨੂੰ ਉਡਾਉਣ ਦੀ ਧਮਕੀ ਮਿਲੀ ਹੈ, ਜਿੱਥੇ ਸੀਐਮ ਮਾਨ ਜੀ ਦਾਖਲ ਨੇ।
ਦੇਖੋ, ਬਹੁਤ ਹੀ ਨਪਾਕ ਇਰਾਦੇ ਵਾਲੇ ਲੋਕ ਜਿਹੜੇ ਪੰਜਾਬ ਨੂੰ ਚੰਗਾ ਨਹੀਂ ਸਮਝਦੇ, ਜਿਹੜੇ ਪੰਜਾਬ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ, ਉਹ ਸਮੇਂ-ਸਮੇਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀਆਂ ਭਾਵਨਾ ਦੇ ਨਾਲ ਖਿਲਵਾੜ ਕਰ ਰਹੇ ਨੇ। ਕਿਤੇ ਤੇ ਗੈਂਗਸਟਰਵਾਦ ਦੇ ਨੇ ਇਹਨੂੰ ਆਪਣੇ ਵਲੇਵੇਂ 'ਚ ਲਿਆ ਹੋਇਆ ਆ, ਕਿਤੇ ਅਜਿਹੇ ਵਿੱਦਿਅਕ ਸੰਸਥਾਵਾਂ ਨੂੰ, ਜਿਹੜੇ ਹਸਪੀਟਲ ਨੇ, ਹਸਪਤਾਲ ਨੇ ਜਿੱਥੇ ਇਲਾਜ ਹੁੰਦਾ ਆ, ਉਹਨਾਂ ਨੂੰ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਤੇ ਕਿਤੇ ਕਈ ਵਾਰ ਗੁਰੂ ਘਰਾਂ ਨੂੰ ਵੀ ਉਡਾਉਣ ਦੀਆਂ ਧਮਕੀਆਂ ਦੇ ਰਹੇ ਨੇ। ਸੋ ਇਹ ਲੋਕ ਮੈਂ ਮੰਨਦਾ ਕਿ ਮਨੁੱਖ ਨਹੀਂ ਹੈਗੇ, ਕਿਉਂਕਿ ਮਨੁੱਖਤਾ ਦੀ ਕਦਰ ਉਹਨੂੰ ਹੀ ਹੁੰਦੀ ਹੈ ਜਿਹੜਾ ਬੰਦਾ ਉਹਦੇ 'ਚ ਜਨਮ ਲਵੇ। ਸੋ ਇਹ ਲੋਕ ਮਾੜੀ ਬਿਰਤੀ ਦੀ ਸੋਚ ਦੇ ਮਾਲਕ ਨੇ, ਮੈਂ ਉਹਦੀ ਨਿੰਦਿਆ ਕਰਦਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਰਕਾਰ ਤਗੜੀ ਹੋ ਕੇ ਇਹਦੇ ਤੇ ਬੜੀ ਸਖਤ ਕਾਰਵਾਈ ਕਰੇ ਤੇ ਇਹ ਲੋਕਾਂ ਦਾ ਪਤਾ ਲਾਵੇ ਕਿ ਕੌਣ ਲੋਕ ਨੇ ਜਿਹੜੇ ਇਹ ਨਪਾਕ ਕੰਮ ਕਰਦੇ ਨੇ, ਕਿਉਂਕਿ ਉੱਥੇ ਹੁਣ ਇਸ ਵੇਲੇ ਮੈਨੂੰ ਮੇਰੀ ਜੋ ਨੌਲੇਜ ਹੈ ਕਿ ਕੱਲ ਸੀਐਮ ਸਾਹਿਬ ਫਿਰ ਦੁਬਾਰਾ ਉੱਥੇ ਐਡਮਿਟ ਹੋਏ ਨੇ ਔਰ ਅਸੀਂ ਉਹਨਾਂ ਲਈ ਵੀ ਸਿਹਤਯਾਬੀ ਦੀ ਕਾਮਨਾ ਕਰਦੇ, ਪਰਮਾਤਮਾ ਉਹਨਾਂ ਨੂੰ ਵੀ ਸਿਹਤਯਾਬ ਕਰੇ।
ਦਿਨ ਬ ਦਿਨ ਪੰਜਾਬ ਦੇ ਹਾਲਾਤ ਬਹੁਤ ਵਿਗੜਦੇ ਜਾ ਰਹੇ, ਜਿੱਥੇ ਕਾਰੋਬਾਰ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਬਹੁਤ ਜ਼ਿਆਦਾ ਵੱਧ ਰਿਹਾ, ਗੈਂਗਸਟਰਵਾਦ ਵੱਧ ਰਿਹਾ ਹੈ, ਫਿਰੌਤੀਵਾਦ ਵੱਧ ਰਿਹਾ ਹੈ, ਹੁਣ ਧਮਕੀ ਵੀ ਮਿਲ ਰਹੀ ਹੈ ਹਸਪਤਾਲਾਂ ਨੂੰ।
ਦੇਖੋ ਦੇਖੋ ਇਹ ਨਾ ਬੜਾ ਵੱਡੇ ਲੰਬੇ ਸਮੇਂ ਦਾ ਜਿਹੜਾ ਸਾਡਾ ਸਿਸਟਮ ਖਰਾਬ ਹੋਇਆ, ਉਹਦਾ ਇਹ ਇਹ ਬੜਾ ਵੱਡਾ ਇੱਕ ਅਖੀਰਲੇ ਸਮੇਂ ਤੇ ਆ ਗਿਆ, ਕਿਉਂਕਿ ਜਿਨ੍ਹਾਂ ਨੇ ਕਾਨੂੰਨ ਲਾਗੂ ਕਰਨਾ ਆ, ਉਹ ਉਹਨਾਂ ਦੇ ਉੱਤੇ ਸਰਕਾਰ ਕਮਜ਼ੋਰ ਹੈ। ਸਰਕਾਰ ਕਮਜ਼ੋਰ ਹੋਣ ਕਰਕੇ ਕਾਨੂੰਨ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਹੋ ਰਿਹਾ। ਲੋਕਾਂ ਨੇ ਕਾਨੂੰਨ ਆਪਣੇ ਹੱਥ 'ਚ ਲੈ ਲਿਆ ਹੈ ਔਰ ਸਾਡੇ ਨਾਲ ਗੁਆਂਢ 'ਚ ਪਾਕਿਸਤਾਨ ਹੈ, ਜਿਹੜਾ ਸਾਡੇ ਦੇਸ਼ ਦਾ ਦੁਸ਼ਮਣ ਹੈ, ਸਾਡੇ ਪੰਜਾਬ ਦਾ ਵੀ ਦੁਸ਼ਮਣ ਹੈ, ਸਾਡੇ ਪੰਜਾਬ ਦੀ ਮਨੁੱਖਤਾ ਦਾ ਵੀ ਦੁਸ਼ਮਣ ਹੈ। ਉਹ ਤੜਾ ਧੜ ਸਾਨੂੰ ਹਥਿਆਰ, ਡਰੱਗ ਸਪਲਾਈ ਦੇ ਰਿਹਾ। ਜਿੱਥੇ ਆਮ ਆਦਮੀ ਪਾਰਟੀ ਫੇਲ ਹੈ, ਉੱਥੇ ਸਭ ਤੋਂ ਵੱਡਾ ਫੇਲੀਅਰ ਸੈਂਟਰ ਗਵਰਨਮੈਂਟ ਦਾ ਭਾਰਤੀ ਜਨਤਾ ਪਾਰਟੀ ਦਾ ਆ, ਜਿਹੜੀ ਕਿ ਲਗਾਤਾਰ ਇਹਨਾਂ ਨੂੰ ਰੋਕ ਨਹੀਂ ਰਹੀ, ਇਹਨਾਂ ਤੇ ਰੋਕਥਾਮ ਨਹੀਂ ਲਾ ਰਹੀ, ਕੋਈ ਐਂਟੀ ਡਰੋਨ ਸਿਸਟਮ ਨਹੀਂ ਲਾ ਰਹੀ। ਬਤੌਰ ਮੈਂਬਰ ਪਾਰਲੀਮੈਂਟ ਦੋ ਵਾਰ ਮੈਂ ਪਾਰਲੀਮੈਂਟ 'ਚ ਖੜ੍ਹ ਕੇ ਇਹ ਮੰਗ ਕਰ ਚੁੱਕਾ ਕਿ ਸਾਡੇ ਐਂਟੀ ਡਰੋਨ ਸਿਸਟਮ ਲਾ ਲਓ, ਸਾਡੀ ਨਸਲਾਂ ਤਬਾਹ ਹੋਣ ਜਾ ਰਹੀਆਂ ਨੇ, ਪਰ ਕੋਈ ਇਹਦੇ ਤੇ ਤਵੱਜੋ ਨਹੀਂ ਕਰਦਾ। ਇਹ ਸਭ ਕੁਝ ਜਿਹੜਾ ਆ, ਇਹ ਦੋਵੇਂ ਸਰਕਾਰਾਂ ਦੇ ਇਹਦੇ ਤੇ ਜ਼ਿੰਮੇਵਾਰੀ ਬਣਦੀ ਹੈ। ਉਹਨਾਂ ਨੂੰ ਨੈਤਿਕ ਤੌਰ ਤੇ ਆਪਣੀ ਜ਼ਿੰਮੇਵਾਰੀ ਕਬੂਲਣੀ ਚਾਹੀਦੀ ਹੈ ਔਰ ਸਖਤੀ ਦੇ ਨਾਲ ਇਸ ਸਿਸਟਮ ਦੇ ਵਿਰੁੱਧ ਲੜਾਈ ਲੜਨੀ ਚਾਹੀਦੀ।